ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਹੁਣ ਜਿਹੜੀ 327 ਨਾ ਇੱਦਾਂ ਜਿਹੜੀ ਕਣਕ ਆ ਉਹ ਵਿਛਦੀ ਜਾਂਦੀ ਆ, ਯਾਨੀ ਕਿ ਥੱਲੇ ਨੂੰ ਝੁਕਾ ਜਾਂ ਡਿੱਗਦੀ ਜਿਹੀ ਜਾਂਦੀ ਆ। ਇਹਦੇ 'ਤੇ ਹੀ ਕਈ ਕਿਸਾਨ ਵੀ ਜਿਹੜਾ ਮੈਸੇਜ ਕਰ ਰਹੇ ਬਈ ਹੁਣ ਇਹਦੀ ਯੂਰੀਆ ਬੰਦ ਕਰ ਦਈਏ ਜਾਂ ਫਿਰ ਯੂਰੀਆ ਹੋਰ ਪਾਉਣ ਦੀ ਜ਼ਰੂਰਤ ਹੈਗੀ ਆ। ਕੋਈ ਕਹਿੰਦਾ ਵੀ ਦੋ ਗੱਟੇ ਪਾਏ, ਕੋਈ ਕਹਿੰਦਾ ਢਾਈ ਪਾਏ, ਕੋਈ ਕਹਿੰਦਾ ਤਿੰਨ ਗੱਟੇ ਪਾ ਤੇ ਆ। ਸੋ ਇਹਦੇ 'ਤੇ ਪੂਰੀ ਡਿਟੇਲ ਨਾਲ ਗੱਲਬਾਤ ਕਰਦੇ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਆਪਣੇ ਹੋਰ ਭਰਾਵਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ ਵੀ ਜਿਹੜੇ ਕਿਸਾਨ ਵੀਰ ਨੇ ਪਿਛਲੇ 2-3 ਸਾਲਾਂ ਤੋਂ ਲਾਉਂਦੇ ਆ ਰਹੇ ਇਹ ਵੈਰਾਈਟੀ, ਉਹਨਾਂ ਨੂੰ ਪਤਾ ਵੀ ਇਹਦਾ ਵੈਰਾਈਟੀ ਦਾ ਕਰੈਕਟਰ ਆ। ਜਿਵੇਂ ਜਿਹਦੇ ਵਿੱਚ 327 ਆ ਜਾਂਦੀ, 872, HD 3386 ਜਾਂ ਆਪਣੀ ਪੁਰਾਣੀ ਕਿਸਮ ਜਿਹੜੀ Dbw 187, ਇਹਨਾਂ ਸਾਰੀਆਂ ਵੈਰਾਈਟੀਆਂ ਦਾ ਲਗਭਗ ਜਿਹੜਾ ਕਰੈਕਟਰ ਆ ਸੇਮ ਜਿਹਾ ਹੀ ਆ। ਇਹਨਾਂ ਦੇ ਸ਼ੁਰੂਆਤ ਦੇ ਵਿੱਚ ਗਰੋਥ ਚੰਗੀ ਕਰਦੀਆਂ, ਆਪਾਂ ਨੂੰ ਲੱਗੂ ਵੀ ਕੱਦ ਵੈਰਾਈਟੀ ਜ਼ਿਆਦਾ ਕਰਦੀ ਜਾਂਦੀ ਆ, ਥੱਲੇ ਵੱਲ ਨੂੰ ਝੁਕਾਅ ਹੁੰਦਾ, ਕਿਉਂਕਿ ਥੱਲੇ ਵੱਲ ਨੂੰ ਝੁਕਾਅ ਹੋਣ ਦਾ ਕਾਰਨ ਹੁੰਦਾ ਵੀ ਇਹਦੇ ਜਿਹੜੇ ਪੱਤੇ ਆ, ਤੁਸੀਂ ਦੇਖ ਸਕਦੇ ਪੱਤੇ ਇਹਦੇ ਕਾਫੀ ਚੌੜੇ ਹੁੰਦੇ ਆ, ਲੰਬੇ ਹੁੰਦੇ ਆ, ਤੇ ਉਸ ਸਮੇਂ ਜਿਹੜਾ ਆਪਣੀ ਕਣਕ ਦਾ ਜਿਹੜਾ ਤਣਾ ਹੁੰਦਾ ਉਹਦੇ ਵਿੱਚ ਕੱਚਾਪਣ ਹੁੰਦਾ। ਤਣੇ 'ਚ ਕੱਚਾਪਣ ਹੋਣ ਦੇ ਕਾਰਨ ਪੱਤੇ ਲੰਬੇ ਹੋਣ, ਪੱਤਿਆਂ ਦਾ ਜਿਹੜਾ ਯਾਨੀ ਕਿ ਤਣੇ ਦਾ ਝੁਕਾਅ ਥੱਲੇ ਵੱਲ ਨੂੰ ਹੋਊਗਾ ਤੇ ਆਪਾਂ ਨੂੰ ਲੱਗੂ ਬਈ ਜਿਹੜੀ ਵੈਰਾਈਟੀ ਆ ਉਹ ਡਿੱਗਦੀ ਜਾਂਦੀ ਹੈ, ਵਿਛਦੀ ਜਾਂਦੀ, ਇਹਨੂੰ ਯੂਰੀਆ ਬੰਦ ਕਰ ਦਈਏ। ਤਾਂ ਕਿਸਾਨ ਭਰਾਵੋ, ਜੇਕਰ ਆਪਾਂ ਜਿਵੇਂ ਪਿਛਲੀ ਵੀਡੀਓ ਤੁਹਾਨੂੰ ਦੱਸਿਆ ਵੀ ਜੇਕਰ ਤਾਂ ਆਪਣੀ ਵੈਰਾਈਟੀ ਨੇ ਚੰਗੀ ਗਰੋਥ ਕੀਤੀ ਆ, ਵੈਸੇ ਤਾਂ ਇਹ ਵੈਰਾਈਟੀ ਦਾ ਕਰੈਕਟਰ ਆ ਵੀ ਇਹ ਜਦੋਂ ਆਪਣੀ 45-50 ਦਿਨ ਦੇ ਨੇੜੇ ਵੈਰਾਈਟੀ ਜਾਂਦੀ ਆ, ਉਦੋਂ ਤੁਹਾਨੂੰ ਇੱਦਾਂ ਲੱਗੂਗਾ ਵੀ ਜੇਕਰ ਚੰਗੀ ਗਰੋਥ ਵਧੀਆ ਕੀਤੀ ਆ, ਖਾਦ ਤੁਸੀਂ ਸਹੀ ਦਿੱਤੀ ਆ, ਤਾਂ ਐਂ ਲੱਗੂ ਤੁਹਾਨੂੰ ਵੀ ਇੱਦਾਂ ਨਜ਼ਰ ਆਊਗਾ ਵੀ ਵੈਰਾਈਟੀ ਡਿੱਗਦੀ ਜਾਂਦੀ ਆ। ਇਹਦਾ ਦੂਜਾ ਕਾਰਨ ਇਹ ਵੀ ਹੋ ਸਕਦਾ ਜੇਕਰ ਜ਼ਿਆਦਾ ਆਪਾਂ ਬੀਜ ਪਾਇਆ ਤਾਂ ਉੱਥੇ ਵੀ ਇਹ ਤੁਹਾਨੂੰ ਇੱਦਾਂ ਦੀ ਨਜ਼ਰ ਆਊ, ਪਰ ਵੈਸੇ ਇਹਦੀ ਜਿਹੜੀ ਕਰੈਕਟਰ ਹੀ ਇੱਦਾਂ ਦਾ ਵੀ ਇਹ ਤੁਹਾਨੂੰ ਇੱਦਾਂ ਦੀ ਨਜ਼ਰ ਆਉਣੀ 45-50 ਦਿਨ 'ਤੇ, 55 ਦਿਨ 'ਤੇ। ਪਰ ਜਿਵੇਂ ਵੈਰਾਈਟੀ 60 ਦਿਨ ਦੇ ਨੇੜੇ ਜਾਊਗੀ, 60 ਦਿਨ ਤੋਂ ਪਲੱਸ ਹੋਊਗੀ, ਉਵੇਂ ਹੀ ਇਹ ਵੈਰਾਈਟੀ ਜਿਹੜੀ ਸਿੱਧੀ ਹੋ ਜਾਊਗੀ। ਇਹ ਜਿਹੜੀ ਤੁਹਾਨੂੰ ਇੱਦਾਂ ਵਿਛੀ ਜਿਹੀ ਲੱਗਦੀ, ਇਹ ਨਜ਼ਰ ਨਹੀਂ ਆਊਗੀ, ਬਿਲਕੁਲ ਪੱਤੇ ਤਾਂਹ ਨੂੰ ਖੜ੍ਹੇ ਇਹਦੇ ਨਜ਼ਰ ਆਉਣਗੇ। ਤਾਂ ਹੁਣ ਗੱਲ ਆ ਜਾਂਦੀ ਖਾਦ ਦੀ ਵੀ ਖਾਦ ਇਹਨੂੰ ਕਿੰਨੀ ਪਾਈ ਜਾਈਏ। ਵੈਸੇ ਤਾਂ ਕਿਸਾਨ ਭਰਾਵੋ, ਆਪਾਂ ਤਾਂ ਇਹਨੂੰ ਪਿਛਲੇ ਸਾਲਾਂ ਤੋਂ ਲਾਉਂਦੇ ਆ ਰਹੇ ਹਾਂ, ਬਿਜਾਈ ਕਰਦੇ ਹਾਂ ਇਹਦੀ। ਤਿੰਨ ਗੱਟੇ ਆਪਾਂ ਜਿਹੜੇ ਰੂਟੀਨ 'ਚ ਇਹਨੂੰ ਪਾਉਣੇ ਆ। ਤਿੰਨ ਗੱਟਿਆਂ ਤੋਂ ਜੇਕਰ ਆਪਾਂ ਨੂੰ ਲੱਗਦਾ ਵੀ ਜਿਵੇਂ ਜੇਕਰ ਤਾਂ ਤੁਹਾਡੀ ਕਣਕ ਨੇ ਸ਼ੁਰੂਆਤ ਦੇ ਵਿੱਚ ਚੰਗੀ ਗਰੋਥ ਕੀਤੀ, ਵਧੀਆ ਗਰੋਥ ਕੀਤੀ ਆ, ਕਿਸੇ ਕਾਰਨ ਪੀਲੀ ਨਹੀਂ ਪਈ, ਦੱਬੀ ਨਹੀਂ ਗਈ, ਫਿਰ ਤਾਂ ਕਿਸਾਨ ਭਰਾਵੋ 2.5 ਤੋਂ ਲੈ ਕੇ ਤਿੰਨ ਗੱਟਿਆਂ ਤੱਕ ਇਹਨੂੰ ਜਿਹੜੀ ਖਾਦ ਬਹੁਤ ਆ ਤੇ 45 ਦਿਨ ਤੱਕ ਆਪਾਂ ਬੰਦ ਕਰ ਸਕਦੇ। ਜਿਵੇਂ ਇਸ ਵਾਰ ਕਣਕ ਨੇ ਗਰੋਥ ਚੰਗੀ ਕੀਤੀ ਤੇ ਆਪਾਂ ਜਿਹੜੀ ਖਾਦ ਇਹਦੀ ਯੂਰੀਆ ਖਾਦ ਉਹ ਆਪਾਂ 45 ਦਿਨ 'ਤੇ ਬੰਦ ਕਰ ਦਿੱਤੀ ਆ। ਜੇਕਰ ਤੁਹਾਨੂੰ ਲੱਭੇ ਗਰੋਥ ਇਹਦੀ ਘੱਟ ਆ ਤਾਂ ਤੁਸੀਂ ਜਿਹੜੀ ਤਿੰਨ ਗੱਟਿਆਂ ਤੋਂ ਅੱਧਾ ਗੱਟਾ ਆਪਾਂ ਵੱਧ ਵੀ ਪਾ ਸਕਦੇ ਹਾਂ ਤੇ ਜਿਹੜੀ ਯੂਰੀਆ ਖਾਦ ਆਪਾਂ 55 ਦਿਨ ਤੱਕ ਲਿਜਾ ਸਕਦੇ ਹਾਂ। ਇਹ ਨਹੀਂ ਵੀ ਆਪਾਂ ਨੇ ਦੇਖਣਾ ਕਿ ਵੀ ਉਸ ਵੀਰ ਨੇ 45 ਦਿਨ 'ਤੇ ਬੰਦ ਕਰ ਦਿੱਤੀ ਤੇ ਆਪਾਂ ਵੀ 45 ਦਿਨ 'ਤੇ ਬੰਦ ਕਰ ਦਈਏ।
ਤੁਸੀਂ ਆਪਣੀ ਵੈਰਾਈਟੀ ਦੀ ਗਰੋਥ ਦੇਖੋ, ਜੇਕਰ ਤੁਹਾਨੂੰ ਲੱਗਦਾ ਗਰੋਥ ਬਹੁਤ ਵਧੀਆ ਤਾਂ ਤੁਸੀਂ 45 ਦਿਨ 'ਤੇ ਬੰਦ ਕਰ ਦਿਓ, 50 ਦਿਨ 'ਤੇ ਬੰਦ ਕਰ ਦਿਓ। ਜੇਕਰ ਤੁਹਾਨੂੰ ਲੱਗਦਾ ਵੀ ਗਰੋਥ ਘੱਟ ਆ ਜਾਂ ਕਿਸੇ ਕਾਰਨ ਨਦੀਨਨਾਸ਼ਕ ਕੋਈ ਵਰਤਿਆ, ਉਹਦੇ ਕਾਰਨ ਜਿਹੜੀ ਵੈਰਾਈਟੀ ਦੱਬ ਗਈ ਆ, ਤਾਂ ਫਿਰ ਤੁਸੀਂ 55 60 ਦਿਨ ਤੱਕ ਇਹਦੀ ਡੋਜ਼ ਆਪਾਂ ਪਾ ਸਕਦੇ ਹਾਂ। ਇਹਦੇ ਵਿੱਚ ਆਪਣੀ ਕਣਕ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਨੁਕਸਾਨ ਉੱਥੇ ਹੁੰਦਾ ਕਿ ਜੇਕਰ ਗਰੋਥ ਪਹਿਲਾਂ ਚੰਗੀ ਹੁੰਦੀ ਆ ਅਤੇ ਆਪਾਂ ਫਿਰ ਵੀ ਵੈਰਾਈਟੀ ਨੂੰ ਵੱਧ ਯੂਰੀਆ ਪਾਈ ਜਾਂਦੇ ਜਾਂ ਲੇਟ ਯੂਰੀਆ ਖੜਦੇ ਹਾਂ, ਤਾਂ ਉੱਥੇ ਜਿਹੜਾ ਆਪਣਾ ਨੁਕਸਾਨ ਹੁੰਦਾ। ਅਤੇ ਜੇਕਰ ਆਪਣੀ ਗਰੋਥ ਪਹਿਲਾਂ ਘੱਟ ਹੋਵੇ ਅਤੇ ਆਪਾਂ ਯੂਰੀਆ ਪਹਿਲਾਂ ਬੰਦ ਕਰ ਦਈਏ, ਤਾਂ ਫਿਰ ਵੀ ਆਪਣੇ ਝਾੜ 'ਤੇ ਨੁਕਸਾਨ ਹੁੰਦਾ। ਤਾਂ ਇਸ ਤਰੀਕੇ ਨਾਲ ਬਿਲਕੁਲ ਸੋਚ ਸਮਝ ਕੇ ਅਤੇ ਸਹੀ ਜਿਹੜੀ ਯੂਰੀਆ ਦੀ ਡੋਜ਼ ਆਪਣੇ ਖੇਤ ਦੇ ਮੁਤਾਬਕ, ਆਪਣੀ ਵੈਰਾਈਟੀ ਦੀ ਗਰੋਥ ਦੇ ਮੁਤਾਬਕ ਪਾਓ ਅਤੇ ਆਪਾਂ ਨੂੰ ਜਿਹੜਾ ਵਧੀਆ ਝਾੜ ਅਤੇ ਚੰਗਾ ਜਿਹੜਾ ਉਹਦਾ ਮੁਨਾਫਾ ਆਪਾਂ ਨੂੰ ਅੱਗੇ ਜਾ ਕੇ ਦੇਖਣ ਨੂੰ ਮਿਲੂਗਾ। ਬਾਕੀ ਇਸ ਚੀਜ਼ ਤੋਂ ਡਰਨ ਦੀ ਲੋੜ ਨਹੀਂ। ਜਿਹੜੇ ਵੀਰਾਂ ਨੇ ਪਹਿਲੀ ਵਾਰ 327 ਬਿਜਾਈ ਕੀਤੀ, 3386 ਕੀਤੀ ਆ ਜਾਂ 872 ਦੀ ਬਿਜਾਈ ਕੀਤੀ ਆ, ਅਤੇ ਸ਼ੁਰੂਆਤ ਦੇ ਵਿੱਚ ਤੁਹਾਨੂੰ ਇਹ ਇੱਦਾਂ ਦੀ ਨਜ਼ਰ ਆਉਣੀ ਆ। ਤੁਸੀਂ ਜਿਹੜੀ ਖਾਦ ਆ 2.5 ਤੋਂ ਲੈ ਕੇ 3 ਗੱਟਿਆਂ ਤੱਕ ਜ਼ਰੂਰ ਪਾਓ। ਸੋ ਬਾਕੀ ਵੀਡੀਓ ਵਿੱਚ ਕੋਈ ਗੱਲ ਮਿਸ ਹੋ ਗਈ ਹੋਵੇ ਜਾਂ ਤਾਂ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਜੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।